ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਦੇਖ ਰਹੇ ਹੋ। ਅੱਜ ਪਿੰਡ ਦੁੱਗਰੀ ਪਹੁੰਚੇ ਆ ਅਮਰ ਸਿੰਘ ਚਮਕੀਲਾ ਔਰ ਅਮਰਜੋਤ ਉਹਨਾਂ ਦੀ ਸਮਾਧ ਦੇ ਉੱਪਰ। ਸੋ ਦੁਨੀਆ ਭਰ ਦੇ ਵਿੱਚ ਅ, ਚਮਕੀਲਾ ਦੀ ਜ਼ਿੰਦਗੀ ਤੇ ਆਧਾਰਿਤ ਬਣੀ ਫਿਲਮ ਬਾਲੀਵੁੱਡ ਦੇ ਵਿੱਚ ਚਮਕੀਲਾ, ਉਹ ਜਿਹੜੀ ਪੰਜਾਬੀਆਂ ਦੇ ਔਰ ਬਾਲੀਵੁੱਡ ਨੂੰ ਪਿਆਰ ਕਰਨ ਵਾਲਿਆਂ ਦੇ ਦਿਲਾਂ ਤੇ ਰਾਜ ਕਰ ਰਹੀ ਹੈ। ਦਿਲਜੀਤ ਦੋਸਾਂਝ ਔਰ ਪਰਨੀਤੀ ਚੋਪੜਾ ਸਟਾਰਰ ਇਹ ਫਿਲਮ, ਜਿਸ ਨੂੰ ਬਾਲੀਵੁੱਡ ਦੇ ਇਮਤਿਆਜ਼ ਅਲੀ ਨੇ ਡਾਇਰੈਕਟ ਕੀਤਾ। ਸੋ ਜਿਵੇਂ ਹੀ ਫਿਲਮ ਲੋਕਾਂ ਦੀਆਂ ਬਰੂਹਾਂ ਤੇ ਪਹੁੰਚਦੀ ਹੈ, ਲੋਕ ਇਸ ਨੂੰ ਦੇਖਦੇ ਨੇ, ਇੱਕ ਵਾਰ ਫਿਰ ਚਮਕੀਲਾ ਜਿਹੜਾ ਉਹ ਕਹਿ ਸਕਦੇ ਹਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਹੋ ਗਿਆ। ਵੈਸੇ ਅ, ਚਮਕੀਲਾ ਦੀ ਗੱਲ ਕੀਤੀ ਜਾਵੇ, ਉਨਾਸੀ ਤੋਂ ਬਾਅਦ ਸਰੀਰਕ ਤੌਰ ਤੇ ਚਮਕੀਲਾ ਬੇਸ਼ੱਕ ਸਾਡੇ ਵਿੱਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਗੀਤ ਤੂੰਬੀ ਦੀ ਟਣਕਾਰ ਦੇ ਵਾਂਗ ਸਾਡੇ ਵਿੱਚ ਗੂੰਜਦੇ ਰਹੇ। ਸੋ ਅੱਜ ਇਸ ਸਮਾਧ ਦੇ ਉੱਪਰ ਪਹੁੰਚੇ ਔਰ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ, ਚਮਕੀਲਾ ਨੂੰ ਚਾਹਣ ਵਾਲੇ ਵੀ ਦਰਸ਼ਨ ਕਰਨਗੇ ਇਸ ਸਮਾਧ ਦੇ। ਸੋ ਸਾਡੇ ਨਾਲ ਮਣਕੂ ਜੀ ਮੌਜੂਦ ਨੇ, ਜੋ ਕਾਫੀ ਸਮਾਂ ਚਮਕੀਲਾ ਜੀ ਦੇ ਨਾਲ ਰਹੇ, ਉਹਨਾਂ ਦੀਆਂ ਸਟੇਜਾਂ ਜਿਹੜੀਆਂ ਇਹਨਾਂ ਨੇ ਸਾਂਝੀਆਂ ਕੀਤੀਆਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਣਕੂ ਜੀ, ਅ, ਚਮਕੀਲਾ ਜੀ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ। ਨਵੀਂ ਫਿਲਮ ਜਿਹੜੀ ਆਈ ਹੈ, ਉਹਨਾਂ ਦੇ ਜੀਵਨ ਦੇ ਉੱਪਰ ਜਿਹੜੀ ਆਧਾਰਿਤ ਬਣੀ ਹੈ, ਕਿਵੇਂ ਵੇਖੀ ਤੁਸੀਂ ਉਹ ਫਿਲਮ? ਪਹਿਲਾਂ ਸਭ ਤੋਂ ਪਹਿਲਾਂ ਦੱਸੋ।
ਉਹਦੇ ਥੋੜ੍ਹੇ ਥੋੜ੍ਹੇ ਹਿੰਟ ਜਿਹੇ ਦੇਖੇ ਆ, ਅਜੇ ਪੂਰੀ ਨਹੀਂ ਦੇਖੀ, ਉਹ ਟਾਈਮ ਜਿਹਾ ਨਹੀਂ ਲੱਗਿਆ, ਹੁਣ ਦੇਖ ਲਾਂਗੇ।
ਜੀ।
ਵੈਸੇ ਮੇਰਾ ਪਿੰਡ ਲਹਿਲ ਆ, ਰਾੜਾ ਸਾਹਿਬ ਕੋਲ, ਅਤੇ ਐਜ ਏ ਜੂਨੀਅਰ ਮੇਹਰ ਮਿੱਤਰ ਵੀ ਕਹਿੰਦੇ ਆ ਮੈਨੂੰ, ਕਿ ਮੈਂ ਸਟੇਜਾਂ 'ਤੇ ਉਹ ਯੂਨੀਫਾਰਮ ਪਾ ਕੇ ਅਤੇ ਉਹ ਆਪਣਾ ਉਹ ਸਕਿੱਟਾਂ ਸਕਿੱਟਾਂ ਜੋ ਹੁੰਦੀਆਂ ਉਹ ਕਰਦਾ ਮੈਂ।
ਜੀ। ਜੀ। ਜੀ।
ਹਾਂ, ਤੁਸੀਂ ਚਮਕੀਲੇ ਬਾਰੇ ਪੁੱਛਿਆ, ਆਹ ਭਾਈ ਸਾਹਿਬ ਸਾਈਕਲ 'ਤੇ ਫਿਰਦੇ ਰਹੇ ਨੇ ਚਮਕੀਲੇ ਨਾਲ, ਇਹਦੇ ਜਿਵੇਂ ਹਮਰਾਜ ਲਾ ਲਓ ਜਾਂ ਜਿਵੇਂ ਵੀ ਆ, ਇਹਨਾਂ ਨਾਲ ਬਹੁਤ ਚਿਰ ਰਹੇ ਨੇ, ਜ਼ਿੰਦਗੀ ਲੰਘਾਈ ਆ ਇੱਥੇ।
ਜੀ। ਜੀ।
ਅਤੇ ਛੋਟੀਆਂ ਜਿਹੀਆਂ ਗੱਲਾਂ ਕਰਦੇ ਹਾਂ। ਅੱਠ ਮਾਰਚ ਦਾ ਦਿਨ ਸੀ, ਉਹ ਇੱਕ ਭੈੜਾ ਦਿਨ ਸੀਗਾ। ਮੈਸਮਪੁਰ ਅਸੀਂ ਗਏ ਹਾਂ ਅਤੇ ਉਹ ਬੰਦੇ ਕਹਿੰਦੇ ਵੀ ਰੋਟੀ ਖਾ ਲਓ। ਮੈਂ ਕਈ ਵਾਰੀ ਰਿਪੀਟ ਕਰ ਚੁੱਕਿਆ।
ਜੀ।
ਉਹ ਕਹਿੰਦੇ ਵੀ ਰੋਟੀ ਖਾਓ ਅਤੇ ਪੈਸੇ ਵੀ ਲੈ ਦੇ। ਅੱਠ ਹਜ਼ਾਰ ਪੇਮੈਂਟ ਸੀ ਉਦੋਂ।
ਜੀ।
ਅੱਠ ਹਜ਼ਾਰ ਮੈਂ ਗਿਣ ਗਿਣਨ ਲੱਗਿਆ, ਫੜਨ ਪੈਸੇ ਲੱਗਿਆ ਸੀ, ਉਹ ਗਿੱਲ ਨੇ ਫੜ ਲਏ। ਅੱਗੇ ਗਿੱਲ ਤੇ ਮੈਂ ਦੋਏ ਜਾਂਦੇ ਸੀ।
ਜੀ।
ਅਤੇ ਫਿਰ ਉੱਦਣ ਮ- ਮਾੜੀ ਕਿਸਮਤ ਉਹਦੀ, ਉਹਨੂੰ ਹਾਕ ਵੀ ਮਾਰੀ ਆ। ਮੈਂ ਇਹਨੂੰ ਗਿਆਨ ਨੂੰ ਦਿਖਾ ਕੇ ਲਿਆਇਆ, ਮੈਂ ਕਿਹਾ ਇੱਥੇ ਤੱਕ ਗਿੱਲ ਪਹੁੰਚ ਗਿਆ ਸੀ, ਕੰਧ ਤੋਂ ਉਹਲੇ ਹੋ ਜਾਣਾ ਸੀ ਉਹਨੇ।
ਹਾਂ, ਇੰਨੀ ਕੁ ਜਗ੍ਹਾ ਹੀ ਰਹਿ ਗਈ।
ਹਾਂ, ਕੰਧ ਤੋਂ ਉਹਲੇ ਹੋ ਜਾਣਾ ਸੀ। ਉਹਨਾਂ ਨੇ ਹਾਕ ਮਾਰ ਲਈ, ਉਹ ਫਿਰ- ਫਿਰ ਵਾਪਸ ਆ ਗਿਆ। ਫਿਰ ਉਹਨਾਂ ਨੇ ਉਹ ਕਈ ਹੁੰਦੀਆਂ ਸਾਲਟਾਂ ਜਾਂ ਤਿੰਨ ਸੀਗੀਆਂ ਤਿੰਨ ਗਮਾਈਆਂ, ਉਹ ਉੱਥੇ ਜਰੀ ਚੱਕ ਨਾਲ।
ਏ ਕੇ ਸੰਤਾਲੀ ਸੀ, ਏ ਕੇ ਸੰਤਾਲੀ ਐ ਘੁਮਾ ਤੀ।
ਹਾਂ ਹਾਂ, ਫਿਰ ਮੈਂ ਮੈਂ ਦੇਖ ਲਿਆ ਸਟੇਜ 'ਤੇ, ਫਿਰ ਮੈਂ ਦੇਖਿਆ ਲੈ ਵੀ ਆਹ ਗਿੱਲ ਦੂਹਰਾ ਹੁੰਦਾ ਜਾਂਦਾ। ਫਿਰ ਮੈਂ ਛਾਲ ਮਾਰੀ ਸਟੇਜ ਤੋਂ, ਮੈਂ ਵੀ ਫਸ ਗਿਆ ਵਿੱਚ ਬੁੜੀਆਂ ਦੇ। ਫਿਰ ਮੈਂ ਅੰਦਰ ਜਾ ਕੇ ਬੁੜੀਆਂ ਨੂੰ ਲੁਕੋ ਲਿਆ। ਉਹ ਫਿਰ ਇੱਕ ਮੋਰੀ ਸੀ ਉੱਥੇ, ਉਹ ਹੁਣ ਵੀ ਹੈਗੀ, ਜੀਤਾ ਮੇਰਾ ਭਰਾ ਹੈਗਾ ਉੱਥੇ, ਜਿਹੜਾ ਟੇਕ ਕੇਅਰ ਕਰਦਾ ਸਾਰੀ ਉੱਥੇ ਛੇ ਸੱਤ ਮੋਟਰਾਂ ਨੇ।
ਜੀ। ਜੀ।
ਅਤੇ ਉਹ ਫਿਰ ਬੁੜੀਆਂ ਨੇ ਦੇਖਿਆ ਵੀ ਭਾਈ, ਕਹਿੰਦੀ ਤਿੰਨ ਬੰਦੇ ਆ, ਅਤੇ ਮੈਂ ਤਾਂ ਆਪ ਡਰਿਆ ਹੋਇਆ ਸੀਗਾ।
ਜੀ।
ਕਹਿੰਦੀ ਭੰਗੜਾ ਪਾ ਰਹੇ ਨੇ।
ਦੇਖ ਲਓ ਕਿੱਡਾ ਹੌਸਲਾ ਬੰਦਿਆਂ ਦਾ, ਫਿਰ ਵੀ ਪੁਲਿਸ ਤਾਂ ਹੈ ਨਹੀਂ ਸੀ।
ਜੀ।
ਉਹ ਭੰਗੜਾ ਭੁੰਗੜਾ ਪਾ ਕੇ ਚਿੱਠੀ ਲਿਖੀ ਉੱਪਰ, ਛਾਤੀ ਦੇ ਉਹਦੀ ਚਿੱਠੀ ਪਈ ਆ, ਲਿਖੀ ਭਿੱਜੀ ਪਈ ਆ। ਹੁਣ ਫਿਲਮ 'ਚ ਪਤਾ ਨਹੀਂ ਦਿਖ- ਦਿਖਾਈ ਆ ਜਾਂ ਨਹੀਂ। ਤੇ ਮੈਂ ਤਾਂ ਇਮਤਿਆਜ਼ ਅਲੀ ਨੂੰ, ਇੱਥੇ ਭਾਜੀ ਆਏ ਸੀਗੇ, ਘਰੇ ਵੀ ਆ ਕੇ ਗਏ ਨੇ, ਉਹਨਾਂ ਬ੍ਰਦਰ ਵੀ ਸੀ, ਜੱਸੀ ਲੜਕੀ ਸੀ, ਉਹਨਾਂ ਨੂੰ ਫਿਰ ਸਾਰੀ ਸਟੋਰੀ ਦੱਸੀ ਅਸੀਂ, ਕਿਉਂਕਿ ਉਹ ਕਹਿੰਦੇ ਵੀ ਜਿਹੜੇ ਅਸਲੀਅਤ ਬੰਦੇ ਆ ਨਾਲ ਸੀ, ਮੌਜੂਦਾ ਸੀ ਉਦੋਂ, ਵੀ ਉਹਨਾਂ ਨੂੰ ਅਸੀਂ ਵਿੱਚ ਪਾਈਏ।
ਜੀ। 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 ਜੀ।
ਐਜ ਏ ਰੋਲ ਤਾਂ ਨਹੀਂ, ਉਹਨਾਂ ਨੇ ਡੁਪਲੀਕੇਟ ਹੀ ਮੇਰਾ ਕੀਤਾ ਉਹ ਸਟੇਜ 'ਤੇ ਮੁੰਡੇ ਨੇ।
ਜੀ।
ਤੇ ਮੈਂ ਤਾਂ ਕਿਹਾ ਸੀਗਾ ਵੀ ਉਹ ਕਹਿੰਦੇ ਨਹੀਂ ਜੀ, ਉਮਰ ਦੇ ਹਿਸਾਬ ਨਾਲ ਹੁੰਦਾ, ਅਸੀਂ ਪੈਂਤੀ ਸਾਲ ਪਹਿਲਾਂ ਦਾ ਮੁੰਡਾ ਫਿਰ ਕਿੱਥੇ ਤੁਹਾਨੂੰ ਇਹੀ ਬਣਾਵਾਂਗੇ।
ਜੀ। ਬਿਲਕੁਲ, ਜਿੱਦਾਂ ਟਿੱਕੀ ਜੀ ਦਾ ਰੋਲ ਵੀ ਕਿਸੇ ਹੋਰ ਸ਼ਖਸ ਨੇ ਕੀਤਾ ਹੈ।
ਆ ਕਈਆਂ ਨੇ ਆ ਮਿਲ ਜਾਂਦੇ ਆ ਬੰਦੇ, ਮਿਲ ਜਾਂਦੇ ਆ ਸੁੰਦਰ ਸਿੰਘ।
ਜੀ। ਜਿਵੇਂ ਘਾਟਾ ਨਾ ਪਰਿਵਾਰ ਨੂੰ, ਪਰਿਵਾਰ ਪੂਰਾ ਹੋ ਪਰਿਵਾਰ ਨੂੰ ਪੂਰਾ ਹੋ ਰਿਹਾ ਜੋ ਚਮਕੀਲਾ ਜੀ ਦਾ ਘਾਟਾ ਨਾ ਚਾਹਣ ਵਾਲਿਆਂ ਨੂੰ ਨਾ ਇੰਡਸਟਰੀ ਨੂੰ। ਜਿਉਂਦੇ ਜੀ ਉਹਨਾਂ ਨੇ ਆਪਣੇ ਗੀਤ ਦੇ ਵਿੱਚ ਕਹਿ ਦਿੱਤਾ ਸੀ, ਬੁਰਾ ਏ ਵਿਛੋੜਾ ਚਮਕੀਲੇ ਬਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ ਦਾ।
ਹਾਂ, ਇਹ ਅਸੀਂ ਇਕੱਠੇ ਹੀ।
ਸੋ ਤੁਸੀਂ ਤੁਸੀਂ ਪਰਸਨਲੀ ਤੁਹਾਡੀ ਮਨੋਸਥਿਤੀ ਕੀ ਹੈ, ਕਿਉਂਕਿ ਤੁਸੀਂ ਬਹੁਤ ਨੇੜੇ ਰਹੇ ਹੋ, ਉਹ ਸਮਾਂ ਵੀ ਤੁਸੀਂ ਨਾਲ ਵੇਖਿਆ ਜਦੋਂ ਇਹ ਸਾਰਾ ਅਸੈਸੀਨੇਸ਼ਨ ਹੋਇਆ, ਤੇ ਤੁਹਾਡੀ ਮਨੋਸਥਿਤੀ ਇਸ ਵੇਲੇ ਕੀ ਹੈ ਕਿ ਲੋਕ ਜਿਵੇਂ ਆਉਂਦੇ ਨੇ ਡੇਲੀ ਉਹਨਾਂ ਨੂੰ ਚਾਹਣ ਵਾਲੇ, ਕਿੱਦਾਂ ਦਾ ਲੱਗਦਾ ਤੁਹਾਨੂੰ? ਕੀ ਇੱਥੇ ਹੀ ਵਿਚਰਦੇ ਲੱਗਦੇ ਨੇ ਉਹ, ਇੱਥੇ ਹੀ ਘੁੰਮਦੇ ਲੱਗਦੇ ਨੇ?
ਉਹ ਤਾਂ ਆਏ ਆ ਵੀ ਹੁਣ ਜਿਵੇਂ ਸਾਡੇ ਦਿਲ 'ਚ ਹੀ ਵੱਸਦਾ, ਮੇਰੇ ਇਕੱਲੇ ਨਹੀਂ, ਹਰੇਕ ਦੇ ਦਿਲ 'ਚ।
ਜੀ। ਜੀ।
ਤੁਸੀਂ ਬਲੀਵ ਕਰੋਗੇ, ਇਹ ਨੌ ਨੌ ਦਸ ਦਸ ਸਾਲ ਦੇ ਮੁੰਡੇ, canada ਮੈਂ ਇੱਕ ਗਾਣਾ ਗਾ ਰਿਹਾ ਸੀ, ਉਹ ਨੱਠ ਕੇ ਮੇਰੇ ਕੋਲ ਆ ਗਿਆ, ਕਹਿੰਦਾ ਅੰਕਲ ਅੰਕਲ ਮੈਨੂੰ ਚਮਕੀਲੇ ਦਾ ਗਾਣਾ ਦਿਖਾਈ।
ਜੀ। ਜੀ। ਜੀ।
ਤੇ ਉਹ ਮੈਂ ਕਿਹਾ ਵੀ ਦੇਖ ਲਓ ਕਿੰਨਾ ਨਿਆਣਿਆਂ ਨੂੰ ਪਿਆਰ। ਫਿਰ ਜੀਪਾਂ ਲੈ ਕੇ ਸ਼ਨੀਵਾਰ ਨੂੰ ਅੱਠ ਰੇਡੀਓ ਸਟੇਸ਼ਨ ਨੇ canada ਟੋਰਾਂਟੋ ਮੈਂ ਰਹਿ ਕੇ ਆਇਆ, ਅਠਾਰਾਂ ਸਾਲ ਲਾ ਕੇ ਆਇਆ ਉੱਥੇ।
ਜੀ।
ਫਿਰ ਉਹ ਵੀ ਗੀਤ ਚੱਲਦੇ ਨੇ, ਅੱਠ ਮਾਰਚ ਨੂੰ ਲਾਈਵ ਪ੍ਰੋਗਰਾਮ ਚੱਲਦਾ। ਲੋਕ ਝੂਠ ਵੀ ਬਹੁਤ ਬੋਲਦੇ ਆ ਵੀ ਤੁਸੀਂ ਕਿਉਂ ਝੂਠ ਬੋਲਦੇ ਹੋ ਯਾਰ, ਦੁਨੀਆ ਤੋਂ ਜਿਹੜਾ ਚਲਿਆ ਗਿਆ ਐਵੇਂ ਕਹੀ ਜਾਂਦੇ ਹੋ ਮੈਂ ਵੀ ਉੱਥੇ ਸੀ, ਮੈਂ ਨਾਲ ਸੀ, ਦੋ ਟਰਾਲੀਆਂ ਸੀ।
ਜੀ।
ਹੁਣ ਬੰਬੇ ਵਾਲਿਆਂ ਨੇ ਵੀ ਕਿਹਾ, ਕਹਿੰਦੇ ਦੋ ਬੰਦੇ ਸੀ, ਮੈਂ ਕਿਹਾ ਦੋ ਨਹੀਂ ਸੀਗੇ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਨਾ, ਤਿੰਨ ਤਿੰਨ ਬੰਦੇ ਸੀਗੇ। ਤੇ ਉਹ ਮੈਂ ਤਾਂ ਦੇਖੇ ਨਹੀਂ ਹੈ, ਉਹ ਲਾਲ ਨੇ ਦੇਖੀ ਸੀ, ਲਾਲ ਮਰ ਗਿਆ ਗੋਲੀ, ਉਹ ਉਹ ਫਿਰ ਭੱਜ ਗਿਆ ਸੀ ਕਣਕ ਵਿੱਚ, ਉਹਨੇ ਰਿਪੋਰਟ ਦੱਸੀ ਕਰਕੇ ਫਿਲੌਰ।
ਜੀ। ਜੀ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਮਣਕੂ ਜੀ, ਜਿਨ੍ਹਾਂ ਨੇ ਕੁਝ ਗੱਲਾਂ ਬਾਤਾਂ ਦੱਸੀਆਂ ਚਮਕੀਲਾ ਜੀ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ। ਉਸ ਦਿਨ ਦੀ ਵੀ ਗੱਲ ਕੀਤੀ, ਅੱਠ ਮਾਰਚ ਦਾ ਉਹ ਦਿਨ ਜਦੋਂ ਇਹ ਸਾਰਾ ਭਾਣਾ ਵਾਪਰਿਆ। ਸੋ ਕਿਤੇ ਨਾ ਕਿਤੇ ਪਰਿਵਾਰ ਨੂੰ ਘਾਟਾ, ਉਹਨਾਂ ਦੇ ਚਾਹਣ ਵਾਲਿਆਂ ਨੂੰ ਘਾਟਾ ਹੈ ਔਰ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਤਾਂ ਘਾਟਾ ਹੀ ਹੈ, ਪਰ ਅੱਜ ਵੀ ਉਹਨਾਂ ਦੇ ਗੀਤ ਤੂੰਬੀ ਦੀ ਟਣਕਾਰ ਦੇ ਵਾਂਗ ਉਹਨਾਂ ਦੇ ਚਾਹਣ ਵਾਲਿਆਂ ਦੇ ਕੰਨਾਂ ਦੇ ਵਿੱਚ ਗੂੰਜਦੇ ਨੇ। ਔਰ ਇੱਕ ਕੋਸ਼ਿਸ਼ ਬਾਲੀਵੁੱਡ ਵੱਲੋਂ ਹੋਈ ਹੈ, ਦਿਲਜੀਤ ਦੋਸਾਂਝ ਹੋਰਾਂ ਵੱਲੋਂ ਹੋਈ ਹੈ, ਇਮਤਿਆਜ਼ ਅਲੀ ਹੋਰਾਂ ਵੱਲੋਂ ਹੋਈ ਹੈ ਕਿ ਚਮਕੀਲਾ ਨੂੰ ਮੁੜ ਆਪਣੇ ਸਰੋਤਿਆਂ ਦੇ ਦਿਲਾਂ ਦੇ ਵਿੱਚ ਜਿਉਂਦਾ ਕੀਤਾ ਗਿਆ। ਚਮਕੀਲਾ ਨੂੰ ਪਿਆਰ ਕਰਨ ਵਾਲੇ ਲੋਕ ਵੀ ਇੱਥੇ ਹਰ ਰੋਜ਼ ਆਉਂਦੇ ਨੇ। ਸੋ ਇੱਕ ਬਾਈ ਜੀ ਸਾਡੇ ਨਾਲ ਮੌਜੂਦ ਨੇ, ਉਹ ਅੱਜ ਪਹੁੰਚੇ ਨੇ। ਬਾਈ ਜੀ, ਅੱਜ ਚਮਕੀਲਾ ਜੀ ਦੀ ਸਮਾਧ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸਲ ਦੇ ਵਿੱਚ ਅਸੀਂ ਇੱਥੇ ਰਹਿੰਦੇ ਤਾਂ ਲੋਕਲ ਹੀ ਹਾਂ ਜੀ, ਲੁਧਿਆਣੇ ਦੇ ਰਹਿਣ ਵਾਲੇ ਹਾਂ। ਅਸਲ 'ਚ ਇਹ ਮੈਨੂੰ ਕਈ ਦਿਨਾਂ ਤੋਂ ਕਹਿੰਦਾ ਸੀ, ਕਹਿੰਦਾ ਯਾਰ ਵੀ ਮੈਂ ਬਹੁਤ ਸੁਣਿਆ ਦੁੱਗਰੀ, ਦੁੱਗਰੀ ਕਿੱਥੇ ਗਾ? ਮੈਂ ਕਿਹਾ ਆਪਾਂ ਜਾਂਦੇ ਰਹਿੰਦੇ ਹਾਂ, ਪਰ ਮੈਂ ਤੈਨੂੰ ਕਦੇ ਦਿਖਾਇਆ ਨਹੀਂ।
ਸੋ ਅਸੀਂ ਇੱਥੇ ਨੇੜੇ ਹੀ ਆਉਂਦੇ ਹੁੰਦੇ ਗੱਡੀ ਦਾ ਕੰਮ ਕੁੰਮ ਕਰਾਉਣ ਵੀ। ਅੱਜ ਫਿਰ ਟਾਈਮ ਸੀਗਾ, ਇਹਨੂੰ ਮੈਂ ਕਿਹਾ ਆਪਾਂ ਜਾਂਦੇ ਤੈਨੂੰ ਦਿਖਾ ਦਿੰਦੇ ਹਾਂ। ਤਾਂ ਅੱਜ ਮੈਂ ਸਪੈਸ਼ਲ ਦਿਖਾਉਣ ਲਿਆਇਆ ਸੀ ਇਹ ਜਗ੍ਹਾ। ਅਤੇ ਬਹੁਤ ਦੇਰ ਪਹਿਲਾਂ ਅਸੀਂ ਆਉਂਦੇ ਵੀ ਰਹੇ ਹਾਂ, ਕਾਫੀ ਸਾਲ ਪਹਿਲਾਂ ਆਏ ਵੀ ਹਾਂ, ਤਾਂ ਵਿੱਚ ਦੀ ਆਉਣਾ ਬੰਦ ਹੋਈ, ਪਰ ਇਹਨੇ ਦੇਖੀ ਨਹੀਂ ਸੀ ਜਗ੍ਹਾ, ਤਾਂ ਕਰਕੇ ਅੱਜ ਸਪੈਸ਼ਲ ਇਹਨੂੰ ਦਿਖਾਉਣ ਲਿਆਇਆ ਵੀ ਆਹ ਜਗ੍ਹਾ ਵਾ, ਇੱਥੇ ਬਣੀ ਹੋਈ ਆ ਸਮਾਧ, ਤਾਂ ਕਰਕੇ ਅੱਜ ਸਪੈਸ਼ਲ ਆਏ ਆ ਦੇਖਣ।
ਬਾਈ ਜੀ, ਤੁਸੀਂ Chamkila ਜੀ ਦੇ ਗੀਤ ਸੁਣਦੇ ਹੋ, ਫਿਲਮ ਜਿਹੜੀ ਨਵੀਂ ਆਈ ਹੈ ਦਿਲਜੀਤ ਦੋਸਾਂਝ ਦੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੀਤ ਭਾਅ ਜੀ ਕਹਿ ਲਓ ਸੁਣੇ ਨੇ, ਅੱਜ ਕੱਲ੍ਹ ਜਿਵੇਂ ਰੀਮਿਕਸ ਕਰਕੇ ਮੁੰਡੇ ਨਵੇਂ ਨਵੇਂ ਚਲਾਉਂਦੇ ਨੇ ਉਹ ਚੀਜ਼ਾਂ ਨੂੰ, ਅਤੇ ਉਹ ਗੱਡੀ 'ਚ ਕਦੇ ਕਦੇ ਲਾ ਵੀ ਲਈਦੇ ਨੇ, ਪਰ ਜਿਹੜੀ ਮੂਵੀ ਆਈ ਆ ਉਹਦਾ ਬੇਸਬਰੀ ਨਾਲ ਇੰਤਜ਼ਾਰ ਸੀਗਾ ਅਤੇ ਬਹੁਤ ਸੋਹਣੀ ਮੂਵੀ ਆ ਕਹਿ ਲਓ, ਅਤੇ ਨੈਟਫਲਿਕਸ 'ਤੇ ਆਈ ਆ, ਪੂਰਾ ਟਾਈਮ ਕੱਢ ਕੇ ਅਸੀਂ ਦੇਖੀ ਆ ਅਤੇ ਬਹੁਤ ਸੋਹਣੀ ਮੂਵੀ ਆ। ਜਿਵੇਂ ਵੀ ਦਿਖਾਇਆ ਗਿਆ ਕਿਰਦਾਰ, ਮਤਲਬ ਅੱਜ ਤਾਂਘ ਲੱਗੀ ਸੀਗੀ, ਅੱਜ ਮੇਰਾ ਖਿਆਲ ਬਾਰਾਂ ਤਰੀਕ, ਸੋਲਾਂ ਤਰੀਕ ਹੋ ਗਈ, ਸਤਾਰਾਂ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਆਪਾਂ ਜਾ ਕੇ ਆਉਣਾ ਉਸ ਜਗ੍ਹਾ 'ਤੇ ਵੀ ਹੁਣ ਇਸ ਤੋਂ ਬਾਅਦ ਅਸੀਂ ਜਾ ਕੇ ਆਉਣਾ ਵਾ, ਅਤੇ ਬਹੁਤ ਤਾਂਘ ਲੱਗੀ ਹੋਈ ਸੀ ਅਤੇ ਅੱਜ ਦਰਸ਼ਨ ਕਰ ਲਏ ਇਸ ਜਗ੍ਹਾ 'ਤੇ ਆ ਕੇ ਅਤੇ ਬਹੁਤ ਸਕੂਨ ਮਿਲਿਆ ਜੀ ਮਨ ਨੂੰ ਆ ਕੇ।
ਤੇ ਉਹ ਮੈਨੂੰ ਦੋਹਾ ਕਤਰ ਤੋਂ ਵੀ ਫੋਨ ਆਏ, ਵੈਨਕੂਵਰ ਐਡਮਿੰਟਨ ਸ਼ਹਿਰ ਹੈ, ਉੱਥੋਂ ਟੋਰਾਂਟੋ ਤੋਂ ਵੀ, ਤੇ ਉਹ ਕਹਿੰਦੇ ਯਾਰ ਆਪਣਾ ਨੰਬਰ ਜ਼ਰੂਰ ਦਿਆ ਕਰ।
ਜੀ ਜੀ ਜੀ
ਤੇ ਮੇਰਾ ਸਤਾਨਵੇਂ ਇਕਿਆਸੀ ਤਰੇਹਠ ਤਰੇਹਠ ਉਣਾਹਠ nine seven eight one six three six three five nine ਇਹ ਨੰਬਰ ਆ। ਜੇ ਕਿਉਂ ਹੁਣ ਮੈਂ ਤਬੀਅਤ ਥੋੜ੍ਹੀ ਜਿਹੀ ਖਰਾਬ ਕਰਕੇ ਉਹ ਪੂਰੀਆਂ ਗੱਲਾਂ ਜੇ ਨੇ, ਫੇਰ ਕਿਸੇ ਦਿਨ ਆਪਾਂ ਆਵਾਂਗੇ।
ਜ਼ਰੂਰ ਜੀ, ਜ਼ਰੂਰ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ।